Sarab Dharam news channel ਵਿੱਚ ਆਪ ਸਭ ਜੀ ਦਾ ਸਵਾਗਤ ਹੈ ਜੀ। ਸੋ Sarab Dharam News channel team ਅੱਜ ਪਹੁੰਚੀ ਪਿੰਡ ਰੁਪੋਵਾਲ ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਦਰਗਾਹ ਮਾਈ ਸੁਲਤਾਨੋ ਜੀ ਦੇ ਦਰਬਾਰ ਤੇ ਸਾਲਾਨਾ ਜੋੜ ਮੇਲਾ, ਸੋ ਚੌਥਾ ਸਾਲਾਨਾ ਜੋੜ ਮੇਲਾ ਬਹੁਤ ਹੀ ਸ਼ਰਧਾ ਪੂਰਵਕ ਦਰਗਾਹ ਦੇ ਮੁੱਖ ਸੇਵਾਦਾਰ ਬਾਬਾ ਕਾਕਾ ਜੀ ਦੀ ਸਰਪ੍ਰਸਤੀ ਹੇਠ ਸਮੂਹ ਗ੍ਰਾਮ ਪੰਚਾਇਤ, ਐਨ ਆਰ ਆਈ ਵੀਰ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਕਰਵਾਇਆ ਜਾ ਰਿਹਾ ਹੈ। ਸੋ ਇਸ ਮੌਕੇ ਛੱਬੀ ਜੂਨ ਵੀਹ ਸੌ ਪੱਚੀ ਨੂੰ ਸਭ ਤੋਂ ਪਹਿਲਾਂ ਸਵੇਰੇ ਝੰਡੇ ਦੀ ਰਸਮ ਤੇ ਉਸ ਤੋਂ ਬਾਅਦ ਚਿਰਾਗਾਂ ਦੀ ਰਸਮ ਤੇ ਚਾਦਰ ਦੀ ਰਸਮ ਅਦਾ ਕੀਤੀ ਜਾਵੇਗੀ ਤੇ ਇਸ ਉਪਰੰਤ ਮਹਿਫਿਲ ਇਕਬਾਲ ਰਾਤ ਨੂੰ ਅੱਠ ਵਜੇ ਹੋਵੇਗਾ। ਸੋ ਇਸ ਮੇਲੇ ਬਾਰੇ ਬਾਕੀ ਜਾਣਕਾਰੀ ਲੈਂਦੇ ਹਾਂ ਸੋ ਪ੍ਰਬੰਧਕਾਂ ਪਾਸੋਂ ਤੇ ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ ਇਸ ਦਰਬਾਰ ਦੀਆਂ, ਸੋ ਜਿੱਥੇ ਸਾਲਾਨਾ ਜੋੜ ਮੇਲਾ ਕਰਵਾਇਆ ਜਾ ਰਿਹਾ ਹੈ। ਸੋ ਦੇਖਦੇ ਰਹੋ Sarab Dharam News channel master Mohan Singh ਡਾਂਡੀਆਂ ਦੇ ਨਾਲ। ਆਓ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਹਾਂ ਇਸ ਦਰਗਾਹ ਦੀਆਂ। ਸੋ ਦੇਖਦੇ ਰਹੋ Sarab Dharam News channel. ਸੋ ਜੀ ਚੌਥਾ ਸਾਲਾਨਾ ਜੋੜ ਮੇਲਾ ਜੋ ਮਾਈ ਸੁਲਤਾਨੋ ਸਰਕਾਰ ਜੀ ਦੀ ਦਰਗਾਹ ਤੇ ਕਰਵਾਇਆ ਜਾ ਰਿਹਾ ਹੈ, ਸੋ ਛੱਬੀ ਜੂਨ ਨੂੰ। ਸੋ ਇਸ ਮੌਕੇ ਪਰਵੇਜ਼ ਖਾਨ ਕਵਾਲ ਮਲੇਰਕੋਟਲੇ ਵਾਲੇ, ਕਾਲਾ ਨਕਾਲ ਐਂਡ ਪਾਰਟੀ, ਪਿੰਕੀ ਨਕਾਲ ਐਂਡ ਪਾਰਟੀ, ਸੋ ਇਸ ਮੌਕੇ ਪੀਰਾਂ ਦੀ ਮਹਿਫਲ ਸਜਾਉਣਗੇ। ਸੋ ਇਸ ਮੇਲੇ ਬਾਰੇ ਤੁਸੀਂ ਜੇ ਹੋਰ ਵੀ ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ, ਸੋ ਨੰਬਰ ਤੇ ਸੰਪਰਕ ਕਰ ਸਕਦੇ ਹੋ। ਸੋ ਨੰਬਰ ਹੈ ਜੀ ਉਨਾਸੀ ਜ਼ੀਰੋ ਉੱਨੀ ਸਤਾਰਾਂ ਇੱਕ ਸੌ ਛਿਆਸੀ। ਸੋ ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜੀ, ਉਨਾਸੀ ਜ਼ੀਰੋ ਉੱਨੀ ਸਤਾਰਾਂ ਇੱਕ ਸੌ ਛਿਆਸੀ। ਸੋ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਸੋ ਦੇਖ ਰਹੇ ਹੋ ਤੁਸੀਂ ਲਾਈਵ ਤਸਵੀਰਾਂ ਦਰਗਾਹ ਮਾਈ ਸੁਲਤਾਨੋ ਜੀ। ਤੇ ਜੀ ਸਾਲਾਨਾ ਜੋੜ ਮੇਲਾ ਦਰਗਾਹ ਦੇ ਮੁੱਖ ਸੇਵਾਦਾਰ ਸੇਵਾਦਾਰ ਕਾਕਾ ਜੀ, ਸੋ ਉਹਨਾਂ ਦੀ ਸਰਪ੍ਰਸਤੀ ਹੇਠ ਕਰਵਾਇਆ ਜਾ ਰਿਹਾ ਹੈ। ਸੋ ਸਮੂਹ ਨਗਰ ਦਾ ਸਹਿਯੋਗ, ਪੰਚਾਇਤ ਦਾ ਸਹਿਯੋਗ, ਸੋ ਵਿਸ਼ੇਸ਼ ਤੌਰ ਤੇ ਐਨ ਆਰ ਆਈ ਵੀਰਾਂ ਦਾ ਸਹਿਯੋਗ, ਸੋ ਸਾਰਿਆਂ ਦੇ ਸਹਿਯੋਗ ਦੇ ਨਾਲ ਸੋ ਇਹ ਸਾਲਾਨਾ ਜੋੜ ਮੇਲਾ ਪਿੰਡ ਰੁਪੋਵਾਲ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਕਰਵਾਇਆ ਜਾ ਰਿਹਾ ਹੈ। ਸੋ ਪ੍ਰਬੰਧਕਾਂ ਵੱਲੋਂ ਅਪੀਲ ਆ ਵੀ ਹੁੰਮ ਹੁਮਾ ਕੇ ਇਸ ਮੇਲੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ। ਸੋ ਇਸ ਮੌਕੇ ਵੱਖ-ਵੱਖ ਦਰਬਾਰਾਂ ਦੇ ਫੱਕਰ ਫਕੀਰ ਇਸ ਦਰਬਾਰ ਤੇ ਹਾਜ਼ਰੀ ਭਰਨਗੇ।
ਸੋ ਇਸ ਮੌਕੇ ਮੁੱਖ ਸੇਵਾਦਾਰ ਸੋ ਇਸ ਮੌਕੇ ਮੁੱਖ ਸੇਵਾਦਾਰ ਕਾਕਾ ਜੀ, ਸੋ ਇਸ ਤੋਂ ਇਲਾਵਾ ਜੋਗਾ ਜੀ, ਲੱਕੀ, ਕਾਲਾ, ਸਰਬਜੀਤ, ਗੁਰਮੀਤ ਸਿੰਘ, ਲਵ, ਕੰਛੂ, ਲਵੀ, ਅਰਮਾਨ, ਨੰਨੂ, ਜਸ਼ਨ, ਰਾਮੂ, ਸਨੀ, ਨੀਟਾ, ਸਰਪੰਚ ਮਲਕੀਤ ਸਿੰਘ ਜੀ, ਪੰਚ ਅਮਰਜੀਤ ਸਿੰਘ ਸਮੂਹ ਪੰਚਾਇਤ, ਸੋ ਪਿਆਰਾ, ਇੰਦਾ, Raju Italy, Rohit Italy, Bunty Dubai, Kulwarn Italy, Harjeet Satte ਕਰਿਆਨਾ ਸਟੋਰ ਵੱਡੋਂ, Rani England, Seema, Sanjay Pandit, Monty Pandit, Robin Pandit, Honey Murshid, Aman Dubai, Happy Dubai, Rinku Dubai, Davinder Canada, Kaka Italy, Baljinder B L O, Duda Dubai, Deepa Dubai, Money studio, Bunty Ghugg, Rampal, Sukha Baba, Jolly, Inda Panch, Amrit, Inda Greece, Sunny Greece, Inda Panch, Pammi Hoshiarpur, Jaggi, Pappu Pandit, Bhupinder Singh, Pradeep, Sajan, Sagar Italy, Vishal ਤੇ ਹੋਰ ਵੀ ਸੇਵਾਦਾਰ ਇਸ ਜੋੜੇ ਮੇਲੇ ਦੇ ਵਿੱਚ ਸੇਵਾ ਨਿਭਾਉਣਗੇ। ਸੋ ਸਮੂਹ ਸੇਵਾਦਾਰ ਸੋ ਇਸ ਜੋੜ ਮੇਲੇ ਵਿੱਚ ਸੇਵਾ ਨਿਭਾਉਣਗੇ। ਸੋ ਆਓ ਇਸ ਮੇਲੇ ਬਾਰੇ ਗੱਲਬਾਤ ਕਰਦੇ ਹਾਂ ਪ੍ਰਬੰਧਕਾਂ ਦੇ ਨਾਲ। ਸੋ ਦੇਖਦੇ ਰਹੋ Sarab Dharam News channel master Mohan Singh ਡਾਂਡੀਆਂ ਦੇ ਨਾਲ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ। ਆਓ ਗੱਲਬਾਤ ਕਰਦੇ ਹਾਂ ਪ੍ਰਬੰਧਕਾਂ ਨਾਲ। ਸੋ ਬਾਬਾ ਜੀ, ਸਭ ਤੋਂ ਪਹਿਲਾਂ ਸਾਡੇ Sarab Dharam News ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸੋ ਬਾਬਾ ਜੀ, ਪਿੰਡ ਰੁਪੋਵਾਲ ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਜੋ ਇਹ ਸਾਲਾਨਾ ਜੋੜ ਮੇਲਾ ਕਰਵਾਇਆ ਜਾ ਰਿਹਾ ਹੈ, ਇਹ ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ ਕਰਵਾਇਆ ਜਾ ਰਿਹਾ ਜੀ?
ਦਰਬਾਰ ਮਾਈ ਸੁਲਤਾਨੋ ਪਿੰਡ ਰੂਪੋਵਾਲ, ਛੱਬੀ ਜੂਨ ਦਾ ਮੇਲਾ ਪਿੰਡ ਰੂਪੋਵਾਲ ਕਰਵਾਇਆ ਜਾ ਰਿਹਾ, ਜਿਸ ਵਿੱਚ ਕਵਾਲੀਆਂ ਅਤੇ ਨਕਲਾਂ ਦਾ ਪ੍ਰੋਗਰਾਮ ਹੋਵੇਗਾ। ਦਿਨ ਨੂੰ ਚਾਹ ਪਕੌੜੇ ਦਾ ਲੰਗਰ ਤੇ ਛਬੀਲ ਦਾ ਲੰਗਰ ਚੱਲੇਗਾ। ਸਾਰੀ ਸੰਗਤ ਨੂੰ ਬੇਨਤੀ, ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰੋ। ਮੇਲਾ ਛੱਬੀ ਜੂਨ ਨੂੰ ਕਰਵਾਇਆ ਜਾ ਰਿਹਾ, ਉਸ ਵਿੱਚ ਝੰਡੇ ਤੇ ਚਾਦਰਾਂ ਦੀ ਰਸਮ ਕੀਤੀ ਜਾਵੇਗੀ। ਰਾਤ ਨੂੰ ਨਕਲਾਂ ਅਤੇ ਕਵਾਲੀਆਂ ਦਾ ਪ੍ਰੋਗਰਾਮ ਕੀਤਾ ਜਾਵੇਗਾ। ਸਾ- ਸਾਰੇ ਇਲਾਕੇ ਦੀਆਂ ਸੰਗਤਾਂ ਨੂੰ ਪਹੁੰਚਣ ਦੀ ਕਿਰਪਾਲਤਾ, ਮੇਲੇ ਦੀ ਰੌਣਕ ਨੂੰ ਵਧਾਓ। ਜੈਕਾਰਾ ਮਾਈ ਸੁਲਤਾਨੋ ਦਾ, ਬੋਲ ਸੱਚੇ ਦਰਬਾਰ ਕੀ ਜੈ।